ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਆ ਜੀ ਸਿੱਧਾ ਜੈਪੁਰ ਤੋਂ ਡੇਢ ਸੌ ਕਿਲੋਮੀਟਰ ਦੂਰ ਪੁਸ਼ਕਰ ਦੇ ਵਿੱਚ। ਇੱਥੇ ਹੈਗਾ ਜੀ ਬ੍ਰਹਮਾ ਜੀ ਦਾ ਮੰਦਿਰ। ਪੂਰੇ ਵਰਲਡ ਦਾ ਇੱਕੋ ਇੱਕ ਮੰਦਿਰ ਬਣਿਆ ਹੋਇਆ ਬ੍ਰਹਮਾ ਜੀ ਦਾ, ਉਹ ਹੈਗਾ ਇੱਥੇ ਪੁਸ਼ਕਰ ਦੇ ਵਿੱਚ। ਤੇ ਉਹਦੇ ਹੀ ਦਰਸ਼ਨ ਕਰਨ ਆਪਾਂ ਹੁਣ ਇੱਥੇ ਮੰਦਿਰ ਪਹੁੰਚੇ ਆ। ਸਿੱਧਾ ਜੈਪੁਰ ਤੋਂ ਆਪਾਂ ਹੁਣ ਡੇਢ ਸੌ ਕਿਲੋਮੀਟਰ ਚੱਲ ਕੇ ਇੱਥੇ ਪੁਸ਼ਕਰ ਆਏ ਆ। ਤੇ ਆਹ ਸਾਰਾ ਮੰਦਿਰ ਤੋਂ ਪਹਿਲਾਂ ਸ਼ਾਪਸ ਆਉਂਦੀਆਂ ਨੇ, ਜਿੱਥੇ ਆਪਾਂ ਸਾਰਾ ਮੰਦਿਰ ਦਾ ਮੱਥਾ ਟੇਕਣ ਲਈ ਸਮਾਨ ਲੈ ਸਕਦੇ ਹਾਂ ਸਾਰਾ। ਹੁਣ ਆਪਾਂ ਹੈਗਾ ਪੁਸ਼ਕਰ ਦੇ ਵਿੱਚ। ਆਹ ਮੰਦਿਰ ਦੇ ਆਲੇ ਦੁਆਲੇ ਸਾਰੀਆਂ ਦੁਕਾਨਾਂ ਨੇ। ਆਹ ਦੇਖੋ, ਇੱਥੇ ਹਥਿਆਰ ਬਹੁਤ ਰੱਖੇ ਹੋਏ ਨੇ, ਤਲਵਾਰਾਂ, ਚਾਕੂ, ਆਹ ਏਅਰ ਗਨ ਬਹੁਤ ਨੇ। ਇੱਥੇ ਕੁਝ ਵੀ ਲੈ ਸਕਦੇ ਹਾਂ ਆਪਾਂ। ਤੇ ਸਾਰਾ ਰਸਤਾ ਹੁਣ ਮੰਦਿਰ ਵੱਲ ਨੂੰ ਜਾ ਰਿਹਾ ਵਾ। ਬਈ ਥੋੜਾ ਜਿਹਾ ਤੁਹਾਨੂੰ ਥੋੜਾ ਜਿਹਾ ਤੁਹਾਨੂੰ ਮੰਦਿਰ ਬਾਰੇ ਦੱਸ ਦਵਾਂ। ਇਹ ਮੰਦਿਰ ਆ ਜਿਹੜਾ ਚੌਦ੍ਹਵੀਂ ਸਦੀ ਦੇ ਵਿੱਚ ਬਣਿਆ ਹੋਇਆ ਸੀਗਾ ਤੇ ਵਿਸ਼ਵਾਮਿੱਤਰ ਜੀ ਨੇ ਬਣਾਇਆ ਇਹ ਚੌਦ੍ਹਵੀਂ ਸਦੀ ਦੇ ਵਿੱਚ। ਆਹ ਦੇਖੋ ਸਾਰੀ ਮਾਰਕੀਟ ਮੰਦਿਰ ਦੇ ਆਲੇ ਦੁਆਲੇ ਦੀ। ਆਹ ਦੇ ਬਈ ਇੱਥੇ ਬੜੀ ਵਧੀਆ ਮਾਰਕੀਟ ਬਣੀ ਹੋਈ ਹੈ ਮੰਦਿਰ ਤੋਂ ਪਹਿਲਾਂ। ਬਈ ਇਹ ਮੰਦਿਰ ਦੇ ਕੋਲੇ ਨਾ ਇੱਕ ਬਹੁਤ ਹੀ ਪਵਿੱਤਰ ਲੇਕ ਆ, ਪੁਸ਼ਕਰ ਲੇਕ। ਪੁਸ਼ਕਰ ਲੇਕ ਦੇ ਕੋਲੇ ਬਣਿਆ ਹੋਇਆ ਇਹ। ਆਹ ਦੇਖੋ ਇੱਧਰ ਸਾਰੇ ਕਿੰਨੇ ਲੋਕ ਜਾ ਰਹੇ ਨੇ ਹੁਣ ਦਰਸ਼ਨ ਕਰਨ। ਕਾਰਤਿਕ ਦੀ ਪੂਰਨਿਮਾ ਨੂੰ ਇਹ ਮੰਦਿਰ ਦੇ ਵਿੱਚ ਬਹੁਤ ਤਕੜਾ ਮੇਲਾ ਲੱਗਦਾ ਤੇ ਬਹੁਤ ਦੂਰੋਂ ਦੂਰੋਂ ਸ਼ਰਧਾਲੂ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਹੀ ਮੱਥਾ ਟੇਕਣ ਆਉਂਦੇ ਨੇ। ਤੇ ਹੁਣ ਸਾਢੇ ਛੇ ਤੋਂ ਸਾਢੇ ਸੱਤ ਵਜੇ ਆਰਤੀ ਦਾ ਟਾਈਮ ਆ, ਆਰਤੀ ਚੱਲਦੀ ਹੋਣੀ ਆ ਹੁਣ। ਉਸ ਤੋਂ ਬਾਅਦ ਫਿਰ ਮੱਥਾ ਟੇਕ ਹੋਊਗਾ ਉੱਥੇ ਮੰਦਿਰ ਦੇ ਵਿੱਚ। ਆ ਦੇਖੋ ਕਿੰਨੀ ਸੋਹਣੀ ਹੁਣ ਵਾਈਬ ਆ ਰਹੀ ਹੈ ਇੱਥੇ ਮਾਰਕੀਟ ਦੀ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਇੱਥੇ, ਜਿਵੇਂ ਮੰਦਿਰ ਚੋਂ ਨਹੀਂ ਆਉਂਦੀ ਹੁੰਦੀ। ਹੁਣ ਆਪਾਂ ਆਪਣੇ ਜੁੱਤੇ ਇੱਥੇ ਦੁਕਾਨਾਂ ਤੇ ਲਾ ਕੇ ਜਾਵਾਂਗੇ, ਫ੍ਰੀ ਲੈ ਰਹੇ ਨੇ ਸਾਰੇ ਵੀ ਇੱਥੇ ਰੱਖ ਜਾਓ। ਆਹ ਇੱਥੇ ਦੁਕਾਨਾਂ ਦੇ ਮੂਹਰੇ ਬਾਕਸ ਬਣੇ ਹੋਏ ਨੇ, ਇੱਥੇ ਆਪਾਂ ਆਪਣੇ ਜੋੜੇ ਜਮ੍ਹਾਂ ਕਰਵਾ ਸਕਦੇ ਹਾਂ।
ਉਹ ਆ ਜੀ ਸਾਹਮਣੇ ਮੰਦਿਰ, ਇੱਥੇ ਆਉਣਾ ਹੁਣ ਆਪਾਂ। ਹਾਂ, ਬਿਲਕੁਲ ਮੰਦਿਰ ਦੇ ਸਾਹਮਣੇ ਮਾਰਕੀਟ ਬਣੀ ਹੋਈ ਆ। ਦੇਖੋ ਇੱਥੇ ਕਿੰਨੀ ਭੀੜ ਆ ਹੁਣ। ਆ ਪ੍ਰਸ਼ਾਦ ਵਾਲੀ ਟੋਕਰੀ ਲੈ ਲਈ, ਹੁਣ ਅੰਦਰ ਜਾ ਕੇ ਮੱਥਾ ਟੇਕਦੇ ਆ। ਇਹ ਪ੍ਰਸ਼ਾਦ ਵਾਲੀ ਟੋਕਰੀ ਲੈ ਕੇ ਹੁਣ ਅੰਦਰ ਜਾਵਾਂਗੇ। ਇੱਧਰ ਲਾਈਨ 'ਚ ਲੱਗਣਾ ਪੈਣਾ। ਉਹ ਦੇਖੋ ਇੱਥੋਂ ਐਂਟਰੀ ਹੁੰਦੀ ਹੈ ਸਟਾਰਟ। ਆਓ ਐਂਟਰੀ ਸਟਾਰਟ ਹੈ ਜੀ ਇੱਥੋਂ। ਉਹ ਦੇਖੋ ਕਿੰਨਾ ਵਧੀਆ ਉੱਪਰ ਲਿਖਿਆ ਹੋਇਆ ਸ਼੍ਰੀ ਬ੍ਰਹਮਾ ਮੰਦਿਰ ਪੁਸ਼ਕਰ, ਸ਼੍ਰੀ ਬ੍ਰਹਮਾ ਮੰਦਿਰ ਪੁਸ਼ਕਰ ਜਗਤ ਪਿਤਾ।
फोटो नहीं, फोटो की लाइन में आ गए।
ਇੱਥੇ ਮੱਥਾ ਟੇਕਦਾ ਜੀ ਬ੍ਰਹਮਾ ਜੀ ਮਹਾਰਾਜ ਦਾ। ਲਓ ਜੀ, ਮੰਦਿਰ ਦੇ ਦਰਸ਼ਨ ਬਹੁਤ ਵਧੀਆ ਹੋ ਗਏ। ਹੁਣ ਇੱਥੇ ਸਰੋਵਰ ਬਣਿਆ ਹੋਇਆ ਕੋਲੇ ਤੇ ਦਰਸ਼ਨ ਕਰਨੇ ਆ, ਦੇਖਦੇ ਆ ਜਾ ਕੇ ਕੀ ਆ, ਤੁਹਾਨੂੰ ਦਿਖਾਉਂਦੇ ਆ ਨਾਲ ਨਾਲ। ਇੱਧਰ ਨੂੰ ਜਾਂਦਾ ਰਸਤਾ। ਹੈਲੋ, ਇੱਧਰ ਸਾਹਮਣੇ ਬਣੀ ਹੋਈ ਹੈ ਜੀ ਪੁਸ਼ਕਰ ਲੇਕ, ਉੱਥੇ ਵੀ ਮੱਥਾ ਟੇਕਦੇ ਆ, ਮੱਥਾ ਟੇਕਦਾ ਉੱਥੇ ਵੀ। ਉਹ ਪਾਣੀ ਕਿੰਨਾ ਭਰਿਆ ਪਿਆ ਨਾ, ਪੁਸ਼ਕਰ ਲੇਕ ਹੈ ਇਹ। ਇਹ ਆ ਸਾਰੀ ਲੇਕ ਜੀ, ਪਾਣੀ ਇੱਥੇ ਤੱਕ ਆਇਆ ਹੋਇਆ ਵਾ। ਇਹ ਆ ਜੀ ਬ੍ਰਹਮ ਘਾਟ, ਇੱਥੇ ਮੱਥਾ ਟੇਕਦਾ ਵਾ, ਸਾਰੇ ਇੱਥੇ ਮੱਥਾ ਟੇਕ ਕੇ ਹਟੇ ਹੁਣ। ਲਓ ਜੀ, ਮੱਥਾ ਟੇਕਣ ਤੋਂ ਬਾਅਦ ਹੁਣ ਚਾਹ ਪੀਂਦੇ ਆ ਗਰਮਾ ਗਰਮ ਆਹ ਵਾਲੇ ਕੱਪਾਂ 'ਚ।
बोलेंगे कोई लगाए मैंने छह से चार ही पड़े हैं,
ਲਓ ਜੀ, ਫਾਈਨਲੀ ਬ੍ਰਹਮਾ ਜੀ ਦੇ ਮੰਦਿਰ ਦੇ ਦਰਸ਼ਨ ਹੋ ਗਿਆ ਬਹੁਤ ਵਧੀਆ, ਜਿਹੜਾ ਕਿ ਵਰਲਡ ਦਾ ਇੱਕੋ ਇੱਕ ਮੰਦਿਰ ਆ, ਉਹ ਹੈਗਾ ਪੁਸ਼ਕਰ ਦੇ ਵਿੱਚ। ਤੇ ਆਪਾਂ ਫਾਈਨਲੀ ਉਹਨਾਂ ਦੇ ਦਰਸ਼ਨ ਕਰ ਲਏ ਮੰਦਿਰ ਦੇ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਵਾਪਸ ਆਪਣੇ ਘਰਾਂ ਨੂੰ। ਇੱਥੋਂ ਲਗਭਗ ਬਾਰਾਂ ਘੰਟੇ ਲੱਗ ਜਾਣੇ ਨੇ ਘਰ ਪਹੁੰਚਦਿਆਂ ਨੂੰ। ਤੇ ਇੱਧਰ ਸਾਰੀ ਮਾਰਕੀਟ ਕਿੰਨੀ ਵਧੀਆ ਸਜੀ ਹੋਈ ਹੈ। ਤੇ I hope ਕਿ ਤੁਹਾਨੂੰ ਸਾਰੀ ਵੀਡੀਓ ਵਧੀਆ ਲੱਗੀ ਹੋ ਤੇ ਤੁਸੀਂ ਵੀ ਸਾਡੇ ਨਾਲ ਨਾਲ ਦਰਸ਼ਨ ਕਰ ਲਏ ਹੋਣਗੇ। ਤੇ ਵੀਡੀਓ ਵਧੀਆ ਲੱਗੀ ਹੋਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਸਾਨੂੰ ਇਦਾਂ ਹੀ ਨਵੀਂ ਵੀਡੀਓ ਦੇ ਵਿੱਚ। ਔਰ ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ। ਲਓ ਜੀ, ਮੰਦਿਰ ਦਰਸ਼ਨ ਕਰ ਲਏ ਤੇ ਇਹਦੇ ਨਾਲ ਆਪਣਾ ਜੈਪੁਰ ਦਾ ਸਫ਼ਰ ਵੀ ਇੱਥੇ ਹੀ ਖਤਮ ਹੁੰਦਾ ਵਾ।